ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ salwar ਦੀ ਕਟਿੰਗ ਦੱਸਾਂਗੇ। ਤੇ salwar ਦੀ ਕਟਿੰਗ ਵਿੱਚ ਸਭ ਤੋਂ ਪਹਿਲਾਂ ਆਪਾਂ ਕੀ ਕੀਤਾ, ਕੱਪੜੇ ਨੂੰ ਡਬਲ ਫੋਲਡ ਕਰਕੇ ਰੱਖ ਲੈਣਾ ਵਾ, ਠੀਕ ਹੈ ਜੀ। ਡਬਲ ਫੋਲਡ ਕਰਕੇ ਖੋਲ ਕੇ ਇਹਨੂੰ ਅਰਜ ਨੂੰ ਤੇ ਡਬਲ ਫੋਲਡ ਕਰਕੇ ਰੱਖ ਲੈਣਾ ਵਾ। ਇਹਦੀ salwar ਦੀ ਮੇਜ਼ਰਮੈਂਟ ਹੈਗੀ ਹੈ ਸੈਂਤੀ ਇੰਚ ਰੈਡੀ ਬਣਾਉਣੀ ਹੈ ਤੇ ਛੇ ਇੰਚ ਇਸ ਦਾ ਪੌਂਚਾ ਬਣਾਉਣਾ ਵਾ। ਪੌਂਚਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਕੀ ਕਰਨਾ, ਸੈਂਤੀ ਇੰਚ salwar ਬਣਾਉਣ ਵਾਸਤੇ ਆਪਾਂ ਕਿੰਨੀ ਕਟਿੰਗ ਕਰਾਂਗੇ, ਸਾਢੇ ਬੱਤੀ ਦੀ ਕਟਿੰਗ ਕਰਾਂਗੇ। ਹਾਂਜੀ, ਉੱਥੇ ਰੁਕੋ, ਉੱਥੇ ਰੁਕੋ, ਉੱਥੇ ਬੈਠੋ, ਮੈਂ ਵੀਡੀਓ ਬਣਾਉਣੀ। ਸਾਢੇ ਬੱਤੀ ਦੀ ਕਟਿੰਗ ਕਰਾਂਗੇ ਤੇ ਇਹਦਾ ਪੌਂਚਾ ਛੇ ਇੰਚ ਹੈ। ਇਹਦਾ ਆਪਾਂ ਪੱਟ ਰੱਖਾਂਗੇ ਡਬਲ ਕਰ ਦੇਣਾ। ਜੇ ਪੌਂਚਾ ਛੇ ਹੈ ਤੇ ਬਾਰਾਂ ਤੇ ਕਟਿੰਗ ਕਰ ਲੈਣੀ ਹੈ। ਜੇ ਸਾਡੇ ਤੋਂ ਪੰਜ ਹੋਊਗਾ ਤੇ ਆਪਾਂ ਦਸ ਤੇ ਕਟਿੰਗ ਕਰ ਲਾਂਗੇ, ਜੇ ਸਾਢੇ ਪੰਜ ਹੋਊਗਾ ਤੇ ਆਪਾਂ ਗਿਆਰਾਂ ਤੇ ਕਟਿੰਗ ਕਰ ਲਾਂਗੇ। ਤੇ ਇਹਦਾ ਛੇ ਹੈ ਤਾਂ ਆਪਾਂ ਕੀ ਕਰਤਾ, ਬਾਰਾਂ ਤੇ ਕਟਿੰਗ ਕਰ ਲਈ ਹੈ, ਠੀਕ ਹੈ ਜੀ। ਇੱਥੋਂ ਵੀ ਆਪਾਂ ਲੈਂਥ ਰੱਖ ਲਈ ਹੈ, ਸਾਢੇ ਬੱਤੀ ਇੰਚ ਲੈਂਥ ਰੱਖ ਲਈ ਇੱਥੋਂ, ਠੀਕ ਹੈ। ਇਹ ਸਾਡੇ ਪੱਟ ਹੋ ਗਏ, ਇਹ ਸਾਡੇ ਦੋ ਪੱਟ ਨਿਕਲ ਆਣੇ ਇੱਥੇ ਵੀ, ਠੀਕ ਹੈ। ਇੱਥੋਂ ਆਪਾਂ ਅੱਗੇ ਰੱਖਣਾ, ਇੱਥੋਂ ਆਸਣ ਰੱਖਾਂਗੇ ਤੇ ਇਹਦੀ ਹਿੱਪ ਜੋ ਵੀ ਹੈ ਆਪਾਂ ਸਾਢੇ ਦਸ ਆਸਣ ਰੱਖਦੇ ਹਾਂ, ਠੀਕ ਹੈ। ਇੱਥੋਂ ਆਪਾਂ ਪੌਂਚਾ ਰੱਖ ਲੈਣਾ ਹੈ, ਠੀਕ ਹੈ। ਇਹ ਵਾਲੇ ਕੱਪੜੇ ਦੀ ਆਪਾਂ ਕੁੰਦੀਆਂ ਕੱਢਣੀਆਂ, ਠੀਕ ਹੈ। ਦੋ ਇੰਚ ਪੌਂਚਾ ਰੱਖ ਲਿਆ। ਹੁਣ ਆਪਾਂ ਇੱਧਰੋਂ ਇਹਦਾ ਆਸਣ ਇਸ ਸਾਈਡ ਰੱਖ ਲਿਆ, ਲੈਂਥ ਰੱਖ ਕੇ ਇਸ ਸਾਈਡ। ਹੁਣ ਉੱਧਰੋਂ ਆਸਣ ਰੱਖਣਾ ਵਾ ਦੂਜੀ ਸਾਈਡ ਤੋਂ। ਹੁਣ ਇੱਧਰੋਂ ਆਪਾਂ ਵੀ ਦੂਜੀ ਸਾਈਡ ਤੋਂ ਕੀ ਕਰਨਾ ਵਾ, ਆਪਾਂ ਇੱਥੋਂ ਆਸਣ ਰੱਖ ਲੈਣਾ ਵਾ ਸਾਢੇ ਦਸ। ਫਿਰ ਆਪਾਂ ਇੱਥੇ ਅੱਗੇ ਲੈਂਥ ਰੱਖ ਲਾਂਗੇ ਸਾਢੇ ਬੱਤੀ ਤੇ ਲੈਂਥ ਰੱਖ ਲਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਨਾਲ ਹੀ ਜਿੱਥੇ ਸਾਢੇ ਦਸ ਰੱਖਿਆ, ਇੱਥੇ ਨਾਲ ਹੀ ਆਪਾਂ ਪੌਂਚਾ ਦੋ ਇੰਚ ਦਾ ਰੱਖਣਾ ਵਾ ਤੇ ਲੈਂਥ ਬਣਾ ਲਾਂਗੇ ਸਾਢੇ ਬੱਤੀ ਤੇ ਲੈਂਥ ਦਾ ਨਿਸ਼ਾਨ ਲਗਾ ਲਾਂਗੇ। ਇਹਨੂੰ ਆਪਾਂ ਏਦਾਂ ਮਿਲਾ ਲੈਣਾ ਇੰਚ ਟੇਪ ਦੇ ਨਾਲ, ਠੀਕ ਹੈ ਜੀ। ਤੇ ਇੱਥੋਂ ਸਾਡੀ ਇਹ ਇੱਥੋਂ ਆਪਾਂ ਲੈਂਥ ਨੂੰ ਇੱਥੇ ਬਣਾ ਲੈਣਾ, ਠੀਕ ਹੈ ਜੀ।
ਇਹਦੀ ਆਪਾਂ ਕਰਾਂਗੇ ਕਟਿੰਗ। ਇਹਦੇ ਤਾਂ ਤੁਸੀਂ ਪਹਿਲੇ ਜਾਂ ਫਿਰ ਇੱਦਾਂ ਵੀ ਕਰ ਸਕਦੇ ਹੋ, ਤੁਸੀਂ ਪੱਟ ਅਲੱਗ ਵੀ ਕੱਢ ਸਕਦੇ ਹੋ, ਪਰ ਅਲੱਗ ਕੱਢਣ ਦਾ ਕੋਈ ਫਾਇਦਾ ਨਹੀਂ ਹੈ, ਫਿਰ ਵੀ ਆਪਾਂ ਸਟਿਚਿੰਗ ਇਹਦੇ ਨਾਲ ਹੀ ਕਰਨੇ ਪੈਣੇ ਆ। ਇਹਦਾ ਆਪਾਂ ਕੀ ਕਰਦੇ ਆ, ਇੱਥੋਂ ਇੱਥੋਂ ਹੀ ਕੱਪੜਾ ਫੋਲਡ ਕਰਕੇ ਨਾਲ ਹੀ ਆਪਾਂ ਸਟਿਚ ਕਰ ਲੈਂਦੇ ਹਾਂ, ਇੰਟਰਲੋਕ ਕਰਨ ਦੀ ਲੋੜ ਨਹੀਂ ਪੈਂਦੀ। ਫਿਰ ਆਪਾਂ ਇਹਨੂੰ ਕਰਦੇ ਹਾਂ ਕਟਿੰਗ। ਇਹ ਬਿਲਕੁਲ ਹੀ easy method ਨਾਲ ਮੈਂ ਤੁਹਾਨੂੰ ਦੱਸਦੀ ਪਈ ਹਾਂ salwar ਦੀ ਕਟਿੰਗ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਸਾਡੇ ਦੋ ਕੁੰਦੇ ਹੋ ਗਏ। ਠੀਕ ਹੈ ਜੀ। ਤੇ ਇਧਰੋਂ ਸਾਡੇ ਇਹ ਸਾਡੇ ਪੱਟ ਹੋ ਗਏ ਜੀ, ਇਹ ਸਾਡੇ ਦੋ ਕੁੰਦੇ ਇੱਧਰ ਨਿਕਲ ਆ ਗਏ। ਜੇ ਵੀਡੀਓ ਚੰਗੀ ਲੱਗ ਰਹੀ ਹੈ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ। ਇੱਥੋਂ ਆਪਾਂ ਬੈਲਟ ਕੱਢ ਲੈਣੀ ਹੈ। ਜੇ ਸਾਡੀ ਹਿੱਪ ਚੌਵੀ ਹੋਊਗੀ ਤੇ ਆਪਾਂ ਬੈਲਟ ਨੂੰ ਕੱਟਾਂਗੇ, ਦੋ ਇੰਚ ਐਕਸਟਰਾ ਵਧਾ ਕੇ ਆਪਾਂ ਰੈਡੀ ਕਰ ਲੈਣੀ ਹੈ। ਜੇ ਚੌਵੀ ਹਿੱਪ ਰੈਡੀ ਹੈ ਤੇ ਬੈਲਟ ਆਪਾਂ ਛੱਬੀ ਇੰਚ ਰੱਖ ਲਾਂਗੇ। ਠੀਕ ਹੈ ਜੀ, ਛੱਬੀ ਰੱਖਾਂਗੇ ਤੇ ਇਹਦੀ ਕਟਿੰਗ ਹੋਏਗੀ ਸਤਾਈ ਤੇ ਇੱਕ ਇੰਚ ਮਾਰਜਨ ਵਿੱਚ ਰੱਖਾਂਗੇ। ਅਗਲਾ ਪੀਸ ਇਧਰੋਂ ਕੱਢ ਦਾਂਗੇ ਬੈਲਟ ਦਾ ਤੇ ਪਿਛਲਾ ਪੀਸ ਪਿੱਛੋਂ ਕੱਢ ਲਾਂਗੇ ਅੱਠ ਇੰਚ। ਹਾਂਜੀ, ਇਹ salwar cutting, ਇਸ salwar ਦਾ ਫੈਬਰਿਕ ਸੀ ਸਵਾ ਦੋ ਔਰ ਢਾਈ ਢਾਈ ਮੀਟਰ ਦੇ ਵਿਚਕਾਰ ਆਪਾਂ salwar ਨੂੰ ਤਿਆਰ ਕਰ ਸਕਦੇ ਹਾਂ। ਹਾਂਜੀ, ਇਹ ਬੈਲਟ ਦਾ ਇੱਕ ਪੀਸ ਨਿਕਲ ਗਿਆ ਵਾ। ਠੀਕ ਹੈ ਜੀ, ਇਹਦਾ ਆਪਾਂ ਦੂਜਾ ਪੀਸ ਕੱਢਾਂਗੇ, ਇੱਧਰੋਂ ਵੜ ਲਾਂਗੇ। ਇਹਦੇ ਪਿੱਛੇ ਪਿੱਛੇ ਨੂੰ ਕੈਂਚੀ ਚਾਹੀਦੀ ਹੁੰਦੀ ਹੈ।
ਇਹਦੇ ਤੇ ਰੱਖ ਕੇ ਕੱਪੜਾ ਲੈ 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 ਜੀ। ਇਹ ਸਾਡੀ ਹੋ ਗਈ ਬੈਕ ਹੋ ਗਈ ਹੈ, ਠੀਕ ਹੈ ਜੀ। ਤੇ ਕਿੱਦਾਂ ਲੱਗੀ ਮੇਰੀ ਵੀਡੀਓ? ਅਗਰ ਵੀਡੀਓ ਚੰਗੀ ਲੱਗੀ ਹੈ, ਕੁਝ ਜਾਣਕਾਰੀ ਪ੍ਰਾਪਤ ਹੋਈ ਹੈ, ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਤੇ ਮਿਲਦੇ ਆ ਫਿਰ ਕਿਸੇ ਹੋਰ ਨਿਊ ਵੀਡੀਓ ਦੇ ਨਾਲ। ਤੇ ਬਾਏ ਬਾਏ, thank you.